ਪਰਿਵਾਰ ਗਿਆ ਸੀ ਰੱਖੜੀ ਦੇ ਤਿਉਹਾਰ ਤੇ ਮਗਰੋਂ ਚੋਰਾਂ ਨੇ ਕੀਤਾ ਘਰ ਸਾਫ਼, ਪੁਲਿਸ ਕਰ ਰਹੀ ਹੈ ਜਾਂਚ। ਸੂਤਰਾਂ ਮੁਤਾਬਕ ਇਹ ਚੋਰੀ ਹੋ ਸਕਦੀ ਹੈ ਕਰੋੜਾਂ ਦੀ। ਬਟਾਲਾ ਦੇ ਗ੍ਰੇਟਰ ਕੈਲਾਸ਼ ਕਲੋਨੀ ਦੇ ਵਿੱਚ ਹੋਈ ਚੋਰੀ। ਮਿਲੀ ਜਾਣਕਾਰੀ ਅਨੁਸਾਰ ਘਰ ਦੇ ਮਾਲਕ ਰੱਖੜੀ ਦੇ ਤਿਉਹਾਰ ਕਰਕੇ ਪਿਛਲੇ ਕੁਝ ਦਿਨਾਂ ਤੋਂ ਘਰ ਤੋਂ ਬਾਹਰ ਸੀ। ਅੱਜ ਜਦੋਂ ਵਾਪਸ ਪਰਤੇ ਤਾਂ ਦੇਖਿਆ ਕਿ ਘਰ ਦੇ ਵਿੱਚ ਚੋਰੀ ਹੋਈ ਆ। ਮੌਕੇ ਤੇ ਪਹੁੰਚੇ ਪੁਲਿਸ ਕਰ ਰਹੀ ਹਾਹਾ ਜਾਂਚ। ਪਰਿਵਾਰਕ ਮੈਂਬਰਾਂ ਮੁਤਾਬਕ ਅਜੇ ਅੰਦਾਜ਼ਾ ਨਹੀਂ ਲੱਗ ਸਕਿਆ ਕਿੰਨੀ ਹੈ ਚੋਰੀ। ਪੁਲਿਸ ਦਾ ਕਹਿਣਾ ਕਿ ਬਿਆਨ ਲੈਣ ਮਗਰੋਂ ਪਤਾ ਲੱਗ ਪਾਏਗਾ ਕਿੰਨੀ ਚੋਰੀ ਹੋਈ ਹੈ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਚੋਰੀ ਹੋ ਸਕਦੀ ਹੈ ਕਰੋੜਾਂ ਦੀ।
ਅਭਿਮਨਿਊ ਉਧਰ।
ਹਾਂ, ਕੀ ਹੋਇਆ ਜੀ?
ਸਰ, ਇੱਥੇ ਚੋਰੀ ਹੋਈ ਹੈ ਸਾਡੇ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਕੀ ਡਿਟੇਲ ਦੀ ਗੱਲ ਦੱਸਣਾ।
ਅਹ ਕਿੰਨਾ ਵਾ, ਪੰਦਰਾਂ ਦਿਨ ਹੋ ਗਏ ਸੀ ਮਦਰ ਨੂੰ ਗਏ। ਪੰਦਰਾਂ ਪੰਦਰਾਂ ਕੁ ਦਿਨ ਹੋ ਗਏ ਸੀਗੇ, ਪੰਦਰਾਂ ਨੂੰ ਗਏ ਸੀਗੇ।
ਅੱਛਾ ਜੀ।
ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ ਤੁਸੀਂ?
ਕਿੰਨਾ ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੋਈ ਅੰਦਾਜ਼ਨ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਬਾਕੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਹੁਣ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਬੜਾ ਦਿਮਾਗੀ ਸੰਤੁਲਨ। ਪਰੇਸ਼ਾਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ ਆਊਟ ਆਫ ਸਟੇਸ਼ਨ, ਤੇ ਉਹਨਾਂ ਨੂੰ ਕੱਲ੍ਹ ਉਹਨਾਂ ਨੇ ਅੱਜ ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿ ਕਿੰਨਾ ਕੁ ਚੋਰੀ ਹੋਇਆ, ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ, ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਨੇ ਔਰ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ੍ਹ ਤਾਲੇ ਵੇਖੇ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ ਅੱਠ ਸਾਢੇ ਅੱਠ ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਉਹ ਜਲਦ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਕੇ, ਸੀਸੀਟੀਵੀ ਤੇ ਲੱਗੀ ਹੈ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ ਹਿਸਾਬ ਨਾਲ ਕਰ।